دوستو، اک واری فیر توں تہاڈا ساڈے چینل ਤੇ ਸਵਾਗਤ ਹੈ ਜੀ। ਦੋਸਤੋ, ਅਸੀਂ ਲੈ ਕੇ ਆਏ ਹਾਂ ਇੱਕ ਹੋਰ ਬਾਬਾ ਬੁੱਲ੍ਹੇ ਸ਼ਾਹ ਦੀ ਨਵੀਂ ਵੀਡੀਓ। ਕਿਰਪਾ ਕਰਕੇ ਪ੍ਰੇਮ ਦੇ ਨਾਲ ਸੁਣਨਾ ਤੇ ਪੂਰੀ ਜ਼ਰੂਰ ਸੁਣਨਾ ਜੀ। ਸਦਾ ਨਹੀਂ ਬਾਗਾਂ ਵਿੱਚ ਬੁਲਬੁਲ ਬੋਲੇ, ਸਦਾ ਨਹੀਂ ਬਾਗ ਬਹਾਰਾਂ, ਸਦਾ ਨਹੀਂ ਮਾਪੇ ਹੁਸਨ ਜਵਾਨੀ, ਸਦਾ ਨਹੀਂ ਸੋਹਬਤ ਯਾਰਾਂ। ਭਾਈ ਭਾਈਆਂ ਦੇ ਦਰਦ ਵੰਡਾਉਂਦੇ, ਯਾਰੋ ਭਾਈ ਭਾਈਆਂ ਦੀਆਂ ਬਾਹਾਂ। ਬਾਪ ਸਿਰਾਂ ਦੇ ਤਾਜ ਮੁਹੰਮਦ ਤੇ ਮਾਵਾਂ ਠੰਡੀਆਂ ਛਾਵਾਂ। ਇਹੋ ਦੁਆ ਮੇਰੀ ਮੌਲਾ, ਨਾ ਮਰਨ ਕਿਸੇ ਦੀਆਂ ਮਾਵਾਂ। ਮਾਂ ਦੇ ਪੈਰਾਂ ਥੱਲੇ ਜੰਨਤ ਤੇ ਮਾਵਾਂ ਠੰਡੀਆਂ ਛਾਵਾਂ, ਤੇ ਮਾਵਾਂ ਠੰਡੀਆਂ ਛਾਵਾਂ। ਮਾਂ ਦਾ ਪਿਆਰ ਸਮੁੰਦਰੋਂ ਡੂੰਘਾ, ਹੱਦ ਕਿਸੇ ਨਹੀਂ ਪਾਇਆ। ਜੰਨਤ ਮਾਂ ਦੇ ਕਦਮਾਂ ਥੱਲੇ, ਪਾਕ ਨਬੀ ਫਰਮਾਇਆ। ਪੁੱਤਰਾਂ ਨਾਲੋਂ ਧੀਆਂ ਦੇ ਦੁੱਖ ਹੁੰਦੇ ਮਾਪਿਆਂ ਤਾਈਂ। ਪੁੱਤਰ ਲਾਪਰਵਾਹੀਆਂ ਕਰਦੇ, ਧੀਆਂ ਕਰਨ ਦੁਆਈਂ। ਧੀਆਂ ਸੁੱਕੀ ਰੋਟੀ ਖਾਵਣ, ਪੁੱਤਰ ਦੁੱਧ ਤੇ ਮਲਾਈਆਂ। ਕਿੱਥੋਂ ਇਹ ਇਨਸਾਫ ਬਣੇ ਨੇ, ਸਮਝੋਂ ਮੂਲ ਨਾ ਆਈਆਂ। ਤੇ ਧੀਆਂ ਲਈ ਪਰਦੇਸ ਵੇ ਬਾਬਲ, ਪੁੱਤਰਾਂ ਲਈ ਜਗੀਰਾਂ। ਦੁੱਖ ਸੁੱਖ ਸਹਿਣਾ ਤੇ ਕੁਝ ਨਹੀਂ ਕਹਿਣਾ, ਤੇ ਧੀਆਂ ਦੀਆਂ ਤਕਦੀਰਾਂ। ਤੂੰ ਬੇਲੀ ਤੇ ਸਭ ਜੱਗ ਬੇਲੀ, ਅਣਬੇਲੀ ਵੀ ਬੇਲੀ। ਸੱਜਣਾਂ ਬਾਝ ਮੁਹੰਮਦ ਬਖਸ਼ਾਂ, ਸੁੰਨੀ ਪਈ ਹਵੇਲੀ, ਸੁੰਨੀ ਪਈ ਹਵੇਲੀ। ਬਾਗ ਤੇਰੇ ਦੀ ਕਰ ਕਰ ਰਾਖੀ ਮੈਂ ਸਾਰੀ ਉਮਰ ਗੁਜ਼ਾਰੀ। ਥਲ ਪਕੜ ਤੇ ਜਿਸ ਵੇਲੇ ਆਇਆ ਤੇ ਲੈ ਗਏ ਹੋਰ ਵਪਾਰੀ। ਅੰਗ ਯਾਰੀ ਦਾ ਪਾਲਣ ਔਖਾ, ਜਿਵੇਂ ਤੰਦ ਸੂਤ ਦੀ ਕੱਚੀ। ਇੱਕ ਖਿੱਚੇ ਦੂਜਾ ਛੱਡੀ ਜਾਵੇ, ਤਾਂ ਗੱਲ ਰਹਿੰਦੀ ਪੱਕੀ, ਤਾਂ ਗੱਲ ਰਹਿੰਦੀ ਪੱਕੀ। ਤੇ ਆਸੇ ਪਾਸੇ ਉਮਰ ਗੁਜ਼ਾਰੀ, ਤੇ ਝੱਲੇ ਖਾਰ ਹਜ਼ਾਰਾਂ। ਮਾਲੀ ਬਾਗ ਨਹੀਂ ਵੇਖਣ ਦਿੰਦਾ, ਉਹ ਆਈਆਂ ਜਦੋਂ ਬਹਾਰਾਂ, ਉਹ ਆਈਆਂ ਜਦੋਂ ਬਹਾਰਾਂ। ਨਾ ਵਿਛੜਨ ਵੀਰ ਕਿਸੇ ਦੇ, ਨਾ ਰੋਣ ਨਿਮਾਣੀਆਂ ਭੈਣਾਂ। ਜਿਸ ਵੈਰੀ ਦਾ ਵੀਰ ਨਾ ਕੋਈ, ਉਸ ਨੇ ਦੁਨੀਆ ਤੋਂ ਕੀ ਲੈਣਾ, ਉਸ ਨੇ ਦੁਨੀਆ ਤੋਂ ਕੀ ਲੈਣਾ। ਜਦ ਵਿਛੜਨ ਮਹਿਬੂਬ ਪਿਆਰੇ, ਕੌਣ ਰੋਏ ਮੁੜ ਥੋੜ੍ਹਾ। 100 ਰੋਗਾਂ ਦਾ ਇਹ ਰੋਗ ਮੁਹੰਮਦ, ਜਿਸ ਦਾ ਨਾਮ ਵਿਛੋੜਾ।
ਦੁਨੀਆ ਡਾਢੀ, ਅਸੀਂ ਹਾਂ ਮਾੜੇ, ਡਰਦੇ ਉਫਲਾ ਕਰਦੇ। ਟੁਰ ਗਏ ਯਾਰ ਵਿਛੋੜਾ ਦੇ ਕੇ, ਉਹ ਨਾ ਜਿਉਂਦੇ ਨਾ ਮਰਦੇ, ਉਹ ਨਾ ਜਿਉਂਦੇ ਨਾ ਮਰਦੇ। ਬੇਕਦਰਾਂ ਦੀ ਯਾਰੀ ਕੋਲੋਂ ਤੋਬਾ ਲੱਖ ਲੱਖ ਵਾਰੀ। ਚੰਗਾ ਹੋਇਆ ਲੜ ਨੇੜਿਓਂ ਛੁੱਟਿਆ, ਕਿਤੇ ਉਮਰ ਨਹੀਂ ਬੀਤੀ ਸਾਰੀ। ਟੁਰ ਜਾਣਾ ਸੀ ਦੱਸ ਕੇ ਜਾਂਦੋਂ, ਇੱਥੇ ਸਾਡਾ ਦਰਦੀ ਕਿਹੜਾ। ਕੋਠੇ ਚੜ੍ਹ ਚੜ੍ਹ ਕੇ ਮੈਂ ਕੁਰਲਾਵਾਂ, ਮੈਨੂੰ ਖਾਣ ਨੂੰ ਆਵੇ ਵਿਹੜਾ। ਬਾਗ ਬਹਾਰਾਂ ਤੇ ਗੁਲਜ਼ਾਰਾਂ, ਬਿਨ ਯਾਰਾਂ ਕਿਸ ਕਾਰੀ। ਯਾਰ ਮਿਲੇ ਦੁੱਖ ਜਾਣ ਹਜ਼ਾਰਾਂ, ਤੇ ਮੈਂ ਸ਼ੁਕਰ ਕਰਾਂ ਲੱਖ ਵਾਰੀ, ਤੇ ਮੈਂ ਸ਼ੁਕਰ ਕਰਾਂ ਲੱਖ ਵਾਰੀ। ਨਾ ਰੋ ਝੱਲਿਆ ਮੌਤ ਦਾ ਸੁਣ ਕੇ, ਨਾ ਰੋੜ੍ਹ ਅੱਖਾਂ ਚੋਂ ਪਾਣੀ। ਟੁਰ ਗਏ ਨਬੀ ਮੁਹੰਮਦ ਸਰਵਰ, ਤੇ ਮੰਨ ਤਕਦੀਰ ਨਿਭਾਣੀ। ਸਦਾ ਬਹਾਰ ਮੌਲਾ ਦੇਵੀਂ ਇਸ ਬਾਗੇ, ਕਦੀ ਖਜ਼ਾਂ ਨਾ ਆਵੇ। ਹੋਵਣ ਫੈਜ਼ ਹਜ਼ਾਰਾਂ ਤਾਈਂ, ਤੇ ਹਰ ਭੁੱਖਾ ਫਲ ਖਾਵੇ। ਇਹ ਦੁਨੀਆ ਮੁਸਾਫਰ ਖਾਨਾ, ਕੋਈ ਆਵੇ ਤੇ ਕੋਈ ਜਾਵੇ। ਕਿਸ ਦੀ ਮਜਾਲ ਮੁਹੰਮਦ ਬਖਸ਼ਾ, ਜੋ ਇੱਥੇ ਪੱਕੇ ਡੇਰੇ ਲਾਵੇ, ਜੋ ਇੱਥੇ ਪੱਕੇ ਡੇਰੇ ਲਾਵੇ। ਰੱਖ ਪਿਆਰ ਹਮੇਸ਼ਾ ਨਾਲ ਸਾਡੇ, ਤੇਰੀ ਕਦਰ ਨਾ ਕਰੀਏ ਤਾਂ ਆਖੀਂ। ਅਸੀਂ ਮੰਜ਼ਿਲ ਦੇ ਹਰ ਮੋੜ ਉੱਤੇ, ਜੇ ਤੇਰੀ ਖਬਰ ਨਾ ਕਰੀਏ ਤਾਂ ਆਖੀਂ। ਅਸੀਂ ਸੁੱਖ ਸਾਰੀ ਜ਼ਿੰਦਗੀ ਦੇ, ਜੇ ਤੇਰੀ ਨਜ਼ਰ ਨਾ ਕਰੀਏ ਤਾਂ ਆਖੀਂ। ਤੂੰ ਹਟ ਹਟ ਕੇ ਜ਼ੁਲਮ ਕਰੀਂ, ਅਸੀਂ ਸਬਰ ਨਾ ਕਰੀਏ ਤਾਂ ਆਖੀਂ। ਤੂੰ ਦੋ ਕਦਮ ਸਾਡੇ ਨਾਲ ਚੱਲ ਤਾਂ ਸਹੀ, ਜੇ ਅਸੀਂ ਪੂਰਾ ਸਫ਼ਰ ਨਾ ਕਰੀਏ ਤਾਂ ਆਖੀਂ। ਮਨ ਦੀ ਬਸਤੀ ਅੰਦਰ ਅੜਿਆ, ਇਸ਼ਕ ਨੇ ਡੇਰੇ ਲਾਏ। ਇਹ ਨਹੀਂ ਡਰਦਾ ਦੁਨੀਆ ਕੋਲੋਂ, ਭਾਵੇਂ ਲੱਖ ਤੋਹਮਤਾਂ ਲਾਵੇ। ਫਕੀਰ ਦੇ ਮਨ ਵਿੱਚ ਇੱਕੋ ਅੜਿਆ, ਤੇ ਦੂਜਾ ਕੋਈ ਨਾ ਸਮਾਏ। ਅਜਬ ਤਮਾਸ਼ਾ ਇਸ਼ਕ ਦਾ ਅੜਿਆ, ਘੁੰਗਰੂ ਬੰਨ੍ਹ ਬੁੱਲ੍ਹੇ ਨੂੰ ਨਚਾਏ। ਦੋਸਤੋ, ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਜਲਦੀ ਹੀ ਇਸੇ ਤਰ੍ਹਾਂ ਦੀ ਹੋਰ ਇੱਕ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਆਗਿਆ ਦਿਓ, ਰੱਬ ਰਾਖਾ।